ਪਾਪਾ ਜੀ, ਤੁਸੀਂ ਕਿੰਨੇ ਭੈਣ ਭਰਾ ਸੀ ਪਾਕਿਸਤਾਨ ਦੀ ਜਿਹੜੀ ਵੰਡ ਤੋਂ ਪਹਿਲਾਂ?
ਉਦੋਂ ਅਸੀਂ ਦੋ, ਮੈਂ ਦੋ ਭਰਾ ਤੇ ਦੋ ਭੈਣਾਂ।
ਤੁਸੀਂ ਤੇ ਤੁਹਾਡਾ ਕਿਹੜਾ ਭਰਾ ਸੀ, ਉਹਦਾ ਨਾਂ ਕੀ ਸੀ?
ਭਜਨ ਸਿੰਘ।
ਭਜਨ ਸਿੰਘ। ਤੇ ਭੈਣ?
ਭੈਣ ਦਾ ਨਾਂ ਸੀ ਇੰਦਰ ਕੌਰ।
ਉਸ ਪਿੰਡ 'ਚ, ਸ਼ਾਮਕੇ 'ਚ?
ਹਾਂ, ਉਹਥੇ ਕਾਨਫਰੰਸ ਹੋਈ ਸੀ।
ਕਿਸ ਸਬੰਧ ਜੇਹੜੀ ਕਾਨਫਰੰਸ ਹੋਈ?
ਕਾਨਫਰੰਸ ਹੋਈ ਸੀ ਬੜੀ ਤਗੜੀ।
ਵੰਡ ਦੇ ਸਬੰਧ 'ਚ ਜਾਂ?
ਵੰਡ ਤੋਂ ਪਹਿਲਾਂ, 47 ਤੋਂ।
ਠੀਕ ਹੈ ਜੀ।
ਉਹ ਕਾਨਫਰੰਸ ਹੋਈ ਪਿੰਡੀ ਤੋਂ, ਆਲੇ ਦੁਆਲੇ ਦੇ ਪਿੰਡ ਘੋੜੀਆਂ ਤੇ ਆਉਣਾ ਸੀ, ਕਿਉਂਕਿ ਸਾਡੇ ਗੱਡੀਆਂ ਤੇ ਉਦੋਂ ਹੈ ਨਹੀਂ ਸੀ।
ਠੀਕ ਹੈ।
ਘੋੜੀਆਂ ਨੂੰ ਆਖਣ ਲੱਗੇ, "ਪੱਠੇ ਕਿਹਨੂੰ ਕਿਹਨੂੰ ਪਾਵਾਂ ਜੀ?" ਉਹ ਘੋੜੀਆਂ ਛੱਡ ਦਿਓ, ਖਾਂਦੀਆਂ ਫਿਰਨ। ਕਾਨਫਰੰਸ ਆਈ, ਬਾਬਾ ਪ੍ਰੇਮ ਸਿੰਘ ਵੀ ਆਇਆ ਵਿੱਚ।
ਅੱਛਾ, ਸੰਤ ਬਾਬਾ ਪ੍ਰੇਮ ਸਿੰਘ ਵੀ ਉਹ ਕਾਨਫਰੰਸ ਪਹੁੰਚੇ?
ਉਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਰੱਖਣ ਤੇ ਕਾਨਫਰੰਸ ਰੱਖੀ ਸੀ।
ਠੀਕ।
ਸੰਤ ਬਾਬਾ ਪ੍ਰੇਮ ਸਿੰਘ। ਤੇ ਉਹ ਫਿਰ ਇਹ ਕਾਨਫਰੰਸ ਕਮਰਾਵਾਂ ਤੋਂ ਭਾਈ ਅਵਤਾਰ ਸਿੰਘ, ਇਹ ਵੀ ਸਾਰੇ ਆਏ ਸਨ।
ਮਤਲਬ ਇਹ ਜਿਹੜੇ ਕਮਰਾਵਾਂ ਵਾਲੇ ਤੁਸੀਂ ਨਾਂ ਲੈ ਰਹੇ ਹੋ ਅਵਤਾਰ ਸਿੰਘ ਜੀ ਦਾ, ਇਹ ਇੱਧਰੋਂ ਗਏ ਕਿ ਜਾਂ ਉੱਧਰ ਕਿਤੇ ਰਹਿੰਦੇ ਸੀ?
ਉੱਧਰ ਪਿੰਡੀ ਦਾਸ ਦਾ।
ਮਤਲਬ ਇਹ ਪਿੰਡੀ ਦਾਸ ਦੇ ਸੀ।
ਉਹ ਕਾਨਫਰੰਸ 'ਚ ਆਇਆ।
ਠੀਕ ਹੈ ਜੀ।
ਉਹ ਕਾਨਫਰੰਸ 'ਚ ਆ ਕੇ ਤੇ ਉਹਨੇ ਕਿਹਾ ਵੀ ਇੱਕ ਤੇ ਜਿਹੜੀ ਇਹਨਾਂ ਦੀ ਬਾਬਾ ਹਰਨਾਮ ਸਿੰਘ ਦੀ ਮਾਤਾ ਸੀ ਨਾ ਦੂਜੀ, ਉਹ ਸਾਡੇ ਪਿੰਡ ਦੀ। ਬਾਬਾ ਪ੍ਰੇਮ ਸਿੰਘ ਦੀ ਮਾਤਾ ਨਿਹਾਲ ਕੌਰ ਸੀ ਤੇ ਬਾਬਾ ਹਰਨਾਮ ਸਿੰਘ, ਬਾਬਾ ਹਰੀ ਸਿੰਘ, ਬਾਬਾ ਖਜਾਨ ਸਿੰਘ, ਪਟਵਾਰੀ ਪੂਰਨ ਸਿੰਘ ਦਾ ਪਿਓ, ਇਹ ਪੰਜ ਭਰਾ ਨੇ ਟੋਟਲ ਸਣੇ ਬਾਬਾ।
ਮਤਲਬ ਸੰਤ ਬਾਬਾ ਪ੍ਰੇਮ ਸਿੰਘ ਦੇ ਭਰਾ ਸੀ ਜਿਹੜੇ?
ਇਹ ਭਰਾ ਨੇ ਦੂਜੀ ਮਾਤਾ।
ਦੂਜੀ ਮਾਤਾ ਚ। ਹਾਂ। ਠੀਕ ਹੈ, ਠੀਕ ਹੈ।
ਠੀਕ। ਤੇ ਇਸ ਕਰਕੇ ਇਹ ਫਿਰ ਨਾ, ਉਦੋਂ ਵੀ ਬਾਬਾ ਪ੍ਰੇਮ ਸਿੰਘ ਪਿਸਤੌਲ ਪਾਇਆ ਹੁੰਦਾ ਸੀ, ਐਸੀ ਗੱਲ ਨਹੀਂ ਕੋਈ ਵੀ। ਚਾਰ ਵਾਰੀ ਸਾਡੇ ਪਿੰਡ ਆਉਣਾ ਬਾਬਾ ਪ੍ਰੇਮ ਸਿੰਘ ਨੇ, ਕਿਉਂਕਿ ਮਾਮੇ ਸਮਝਦੇ ਸੀ, ਆਂਹਦੇ ਵੀ ਇਹ ਸਾਡਾ ਮਾਮਿਆਂ ਦਾ ਪਿੰਡ।